ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਅਧੀਨ ਆਉਂਦੇ ਪਿੰਡ ਬਰਨਾਲਾ ਦੇ ਰਹਿਣ ਵਾਲੇ ਉਨੱਤੀ ਸਾਲਾ ਨੌਜਵਾਨ ਗੁਰਭੇਜ ਸਿੰਘ ਦੀ ਬੀਤੇ ਦਿਨੀ america ਦੇ ਕੈਲੀਫੋਰਨੀਆ 'ਚ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਸੀ। ਅੱਜ ਜਦੋਂ ਮ੍ਰਿਤਕ ਨੌਜਵਾਨ ਗੁਰਭੇਜ ਸਿੰਘ ਦੀ ਦੇਹ ਉਸ ਦੇ ਘਰ ਪਹੁੰਚੀ ਤਾਂ ਪੂਰੇ ਪਿੰਡ 'ਚ ਸੋਗ ਦੀ ਲਹਿਰ ਦੌੜ ਗਈ ਤੇ ਹਰ ਇੱਕ ਵਿਅਕਤੀ ਦੀ ਅੱਖ ਨਮ ਸੀ। ਇਸ ਦੌਰਾਨ ਗੁਰਭੇਜ ਨੂੰ ਚਾਹੁਣ ਵਾਲਿਆਂ, ਖਾਸ ਕਰ ਉਸਦੇ ਪਰਿਵਾਰ ਅਤੇ ਮਾਪਿਆਂ ਦਾ ਦੁੱਖ ਵੇਖਿਆ ਨਹੀਂ ਸੀ ਜਾ ਰਿਹਾ ਤੇ ਜਦੋਂ ਪਰਿਵਾਰ ਵੱਲੋਂ ਗੁਰਭੇਜ ਸਿੰਘ ਦੇ ਸਿਹਰਾ ਲਾ ਕੇ ਘਰੋਂ ਸਸਕਾਰ ਲਈ ਤੋਰਿਆ ਗਿਆ ਤਾਂ ਉੱਥੇ ਮੌਜੂਦ ਹਰ ਇੱਕ ਵਿਅਕਤੀ ਦੀਆਂ ਅੱਖਾਂ ਹੰਝੂਆਂ ਨਾਲ ਭਰ ਆਈਆਂ।
ਤੁਹਾਡੇ ਬ੍ਰਦਰ ਦਾ ਕਿਸ ਤਰ੍ਹਾਂ ਮੌਤ ਹੋਈ ਸੀਗੀ ਔਰ ਕਿੱਦਾਂ ਤੁਸੀਂ ਇੱਥੇ ਲੈ ਕੇ ਪਹੁੰਚੇ ਅੱਜ?
ਅਹ ਜੀ ਇਹ ਮੈਨੂੰ ਛੇ ਜੁਲਾਈ ਨੂੰ ਮੈਨੂੰ ਰਾਤ ਸਾਢੇ ਗਿਆਰਾਂ ਫੋਨ ਆਇਆ ਕੈਨੇਡਾ ਵੀ ਤੁਹਾਡੇ ਬ੍ਰਦਰ ਪੂਰੇ ਹੋ ਗਏ ਆ। ਅਤੇ ਮੈਂ ਫਿਰ ਮੈਨੂੰ ਯਕੀਨ ਨਹੀਂ ਆਇਆ ਪਹਿਲੇ, ਫਿਰ ਮੈਂ ਉਹਦੇ ਜਿਹੜਾ ਯਾਰ ਦੋਸਤ ਸੀਗਾ ਉਹਨੂੰ ਫੋਨ ਕੀਤਾ ਅਤੇ ਉਹ ਵੀ ਫੋਨ ਚੱਕਦਿਆਂ ਹੀ ਰੋਣ ਲੱਗ ਪਿਆ ਅਤੇ ਉਹਨੇ ਫਿਰ ਕੰਫਰਮ ਕੀਤਾ ਵੀ ਹਾਂਜੀ ਵੀ death ਹੋ ਗਈ ਆ। ਅਤੇ then ਜੀ ਮੈਂ ਰਾਈਟ ਵੇ ਮੈਂ ਅਗਲੇ ਦਿਨ ਦੀ ਟਿਕਟ ਕਰਾਈ ਅਤੇ ਮੈਂ ਉੱਥੇ ਪਹੁੰਚਿਆ। ਮੇਰਾ ਮਹੀਨਾ ਪਹਿਲੇ ਯੂ ਐਸ ਦਾ ਵੀਜ਼ਾ ਲੱਗਾ ਸੀ ਵੀ ਮੈਂ ਜਾਣਾ ਸੀ ਉਹਨੂੰ ਮਿਲਣ, ਅਤੇ ਮਾਲਕ ਨੇ ਮੇਲ ਨਹੀਂ ਕਰਨ ਦਿੱਤੇ ਜੀ। ਫਿਰ ਬੜੇ ਔਖੇ ਹੋ ਗਏ ਜੀ। ਅੱਜ ਬੋਡੀ ਸਵੇਰੇ ਲਿਆਉਂਦੀ ਆ ਇੱਥੇ ਅੰਮ੍ਰਿਤਸਰ, ਉਤਰੀ ਫਲੈਟ ਸਾਢੇ ਗਿਆਰਾਂ ਸਵੇਰੇ ਰ- ਰਾਤ ਨੂੰ, ਅਤੇ ਫਿਰ ਹੁਣ ਜੀ ਸੰਸਕਾਰ ਕੀਤਾ ਜੀ ਹੁਣ। ਵਾਹਿਗੁਰੂ।
ਤੁਹਾਡੇ ਬ- ਤੁਹਾਡੇ ਬ੍ਰਦਰ ਦਾ ਸੁਭਾਅ ਕਿਸ ਤਰ੍ਹਾਂ ਦਾ ਸੀਗਾ ਔਰ ਕਿਸ ਤਰ੍ਹਾਂ ਦੋਨਾਂ ਭਰਾਵਾਂ ਦਾ ਰਿਸ਼ਤਾ ਕਿਸ ਤਰ੍ਹਾਂ ਦਾ ਸੀ ਤੁਹਾਡਾ?
ਭਾਜੀ ਉਹਦੀ ਮੈਂ ਪੋਸਟ ਪਾਈ ਵੀ ਆ ਵੀ ਬੰਦਾ death ਹੋ ਗਿਆ, ਮੈਨੂੰ ਇੰਨੇ ਮੈਸੇਜ ਕਾਲ ਆਉਂਦੇ ਵੀ ਮੈਂ ਬੰਦਿਆਂ ਨੂੰ ਨਹੀਂ ਜਾਣਦਾ ਜਿੰਨੇ ਉਹ ਉਹਨੂੰ ਉਹ ਉਹ ਬੰਦੇ ਨੂੰ ਜਾਣਦੇ। ਉਹਦਾ ਸੁਭਾਅ ਵੀ ਪ- ਪਿੰਡ 'ਚ ਪਤਾ, ਸਾਰਿਆਂ ਨੂੰ ਪਤਾ ਵੀ ਮਲਾਪੜਾ ਬੰਦਾ ਸੀ, ਵੀ ਕਿਸੇ ਨਾਲ ਕੋਈ ਖੁੰਦਕ ਨਹੀਂ, ਜਿੰਨਾ ਖੜਿਆ ਤੇ ਖੜਿਆ, ਵੀ ਉਹ ਨਹੀਂ ਸੀ ਵੀ ਦੋਗਲਾਪਨ ਨਹੀਂ ਸੀ ਉਸ ਬੰਦੇ 'ਚ।
ਕਿਤੇ ਨਾ ਕਿਤੇ ਮਲਾਲ ਹੈ ਕਿ ਭਾਰਤ ਸਰਕਾਰ ਨੇ ਮਦਦ ਨਹੀਂ ਕੀਤੀ ਮ੍ਰਿਤਕ ਦੇਹ ਵਾਪਸ ਲਿਆਉਣ।
ਜੀ ਪਹਿਲੇ ਤੇ ਪਹਿਲੇ ਜਦੋਂ ਮੈਂ ਉੱਥੇ ਜਾ ਕੇ ਮਦਦ ਦੀ ਗੁਹਾਰ ਲਾਈ ਤੇ ਉਹਨਾਂ ਨੇ ਪਹਿਲੇ ਨਹੀਂ ਗੱਲ ਸੁਣੀ ਮੇਰੀ। ਫਿਰ ਜਦੋਂ ਮੈਂ ਉਹਨਾਂ ਨੂੰ ਦੱਸਿਆ ਵੀ ਨੌ ਸਾਲ ਹੋ ਗਏ ਵੀ ਨਾ ਮੈਂ ਦੇਖਿਆ ਤੇ ਨਾ ਮੇਰੇ ਘਰਦਿਆਂ ਨੇ ਦੇਖਿਆ। ਫਿਰ ਉਹਨਾਂ ਨੇ ਮੈਂ ਵਿੱਚ ਦੋ ਕੁ ਬੰਦੇ ਹੋਰ ਪਏ ਉੱਥੇ ਮੁਸਲਮਾਨ ਬਾਈ ਸੀਗੇ, ਉਹਨਾਂ ਨੇ ਬਹੁਤ ਹੈਲਪ ਕੀਤੀ ਮੇਰੀ ਤੇ ਉਹਨਾਂ ਨੇ ਫਿਰ ਸਾਰਾ ਪ੍ਰੋਸੈਸ ਟਿਲ the and we Indian consulate ਨਾਲ ਗੱਲ ਕਰਕੇ ਸਾਰਾ ਕੁਝ ਕਰਕੇ ਫਿਰ ਜੀ ਅਸੀਂ ਇੱਥੇ ਤੱਕ ਪਹੁੰਚ ਸਕੇ ਹਾਂ ਵੀ ਮੈਂ ਆਪਣੇ ਘਰਦਿਆਂ ਨੂੰ ਦਰਸ਼ਨ ਕਰਾ ਸਕਿਆ ਆਪਣੇ ਭਰਾ ਦੇ ਅਖੀਰਲੇ ਟਾਈਮ।
ਤਾਇਆ ਜੀ, ਅਹ ਅੱਜ ਗੁਰਭੇਜ ਦਾ ਸੰਸਕਾਰ ਕੀਤਾ ਗਿਆ, ਇਹ ਕਦੋਂ ਡੈੱਡ ਬੋਡੀ ਪਹੁੰਚੀ ਔਰ
ਹਾਂਜੀ ਤਾਂ ਜੀ, ਇਹ ਸਾਨੂੰ ਛੇ ਤਰੀਕ ਤੋਂ ਪਤਾ ਲੱਗਾ ਸੀ ਇਹਦਾ ਵੀ ਅਟੈਕ ਹੋ ਗਿਆ ਇਹਨੂੰ, ਅਤੇ ਉਸ ਤੋਂ ਉਪਰੰਤ ਫਿਰ ਛੋਟਾ ਬੱਚਾ ਸਾਡਾ ਕੈਨੇਡਾ ਸੀ, ਉੱਥੇ ਚਲਾ ਗਿਆ।
ਹਾਂਜੀ। ਹੂੰ
ਉਹਨੇ ਜਾ ਕੇ ਸਾਰਾ ਪ੍ਰਬੰਧ ਕੀਤਾ ਡੈੱਡ ਬੋਡੀ ਲਿਆਉਣ ਦਾ ਵੀ, ਫਿਰ ਰਿਸ਼ਤੇਦਾਰ ਵੀ ਹੋਰ ਸੀ, ਸਾਰਿਆਂ ਨੂੰ ਇਕੱਠੇ ਕਰਕੇ ਫਿਰ ਪਿੰਡ ਨੂੰ ਲਿਆਉਣ ਵਾਸਤੇ ਉਪਰਾਲਾ ਕੀਤਾ। ਬਹੁਤ ਮਾੜੀ ਘਟਨਾ ਹੋਈ ਹੈ, ਸਾਡੇ ਪਰਿਵਾਰ 'ਚ ਬਹੁਤ ਸਿਆਣਾ ਬੱਚਾ ਹੈ।
ਭਾਰਤ ਸਰਕਾਰ ਨੇ ਕੋਈ ਮਦਦ ਕੀਤੀ ਬੋਡੀ ਲਿਆਉਣ ਤੋਂ?
ਸਰਕਾਰ ਨੇ ਮਦਦ ਕੀ ਕਰਨੀ ਹੈ ਜੀ, ਸਾਡਾ ਰਸਤਾ ਅੱਜ ਦੂਜੇ ਪਿੰਡ ਦੇ ਵਿੱਚੋਂ ਅਸੀਂ ਸੰਸਕਾਰ ਕਰਨ ਰਹੇ ਹਾਂ, ਇਹ ਤੋਂ ਮੰਦਭਾਗਾ ਕੀ ਹੋ ਸਕਦਾ। ਸਰ ਸਰਕਾਰਾਂ ਨੂੰ ਵੀ ਸਾਰਿਆਂ ਨੂੰ ਦੱਸਿਆ, ਡੀ ਸੀ ਨੂੰ ਵੀ ਦੱਸਿਆ, ਉਹਨਾਂ ਦੇ ਨੌਲੇਜ ਵਿੱਚ ਵੀ ਹੈ, ਪਰ ਕੋਈ ਖਿਆਲ ਨਹੀਂ ਇੱਧਰ ਸਾਡੇ ਵੱਲ ਕੀਤਾ। ਅੱਜ ਸਾਨੂੰ ਇਹਦਾ ਵੇਖੋ ਕੀ ਹਾਲ ਆ ਵੀ ਦੂਜਾ ਪਿੰਡ ਛੱਡ ਕੇ ਸਾਰੀ ਸੰਗਤ ਉੱਥੇ ਖੜ੍ਹੀ ਆ, ਅਸੀਂ ਇੱਥੇ ਲੈ ਕੇ ਆ ਗਏ ਹਾਂ, ਮਜਬੂਰੀ ਆ। ਜਲਦੀ ਤੋਂ ਜਲਦੀ ਇਹਦਾ ਖਿਆਲ ਕਰਨਾ ਚਾਹੀਦਾ ਕਿਉਂਕਿ ਦਿੱਕਤਾਂ ਆਉਂਦੀਆਂ, ਹੋਰ ਇਹ ਤਾਂ ਮੋੜ ਹੀ ਨਹੀਂ ਸਕਦੇ ਜੋ ਸਾਡੇ ਨਾਲ ਵਾਪਰ ਗਿਆ, ਇਹ ਤਾਂ ਅਕਾਲ ਪੁਰਖ ਦਾ ਸਾਰਾ ਕੁਛ ਕੀਤਾ ਹੋਇਆ।
ਉਹਨਾਂ ਦੇ ਗੁਰਭੇਜ ਸਿੰਘ ਦੀ ਜਿਹੜੀ ਡੈੱਡ ਬੋਡੀ ਮ੍ਰਿਤਕ ਦੇ america ਤੋਂ ਆਈ ਹੈ, ਇਹਦੇ ਸੰਸਕਾਰ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਇਹ ਦਸ ਕੁ ਸਾਲ ਪਹਿਲਾਂ ਗੁਰਭੇਜ ਸਿੰਘ usa ਦੀ ਧਰਤੀ ਤੇ ਰੋਜ਼ੀ ਰੋਟੀ ਲਈ ਗਿਆ ਸੀ। ਇਸ ਦੇ ਪਿਤਾ ਜੀ ਥਾਣੇਦਾਰ ਨੇ ਬਤੌਰ ਜਲੰਧਰ ਤੈਨਾਤ ਨੇ ਇਸ ਵੇਲੇ ਪੰਜਾਬ ਪੁਲਿਸ ਵਿੱਚ। ਬੜਾ ਹੋਣਹਾਰ ਬੱਚਾ ਸੀ ਔਰ ਡੇਲੀ ਗੱਲਬਾਤ ਇਹਨਾਂ ਦੇ ਪਰਿਵਾਰ ਨਾਲ ਹੁੰਦੀ ਸੀ। ਹੁਣ ਛੋਟੇ ਭਾਈ ਦੀ ਸ਼ਾਦੀ ਸੀ, ਦਸਵੇਂ ਮਹੀਨੇ ਇਹਨਾਂ ਨੇ ਇਕੱਠੇ ਹੋਣਾ ਸੀ ਸਾਰੇ ਪਰਿਵਾਰ ਨੇ, ਪਰ ਮਾਲਕ ਨੂੰ ਕੁਝ ਹੋਰ ਮਨਜ਼ੂਰ ਸੀ। ਕੁਝ ਦਿਨ ਪਹਿਲਾਂ ਉੱਥੇ ਦੱਸਦੇ ਆ ਵੀ ਇਹਨੂੰ ਹਾਰਟ ਅਟੈਕ ਆਇਆ ਤੇ ਉਸੇ ਦੌਰਾਨ ਉਹਦੀ ਫੌਰਨ ਮੌਤ ਹੋ ਗਈ, ਜਿਸ ਦੀ ਕਿ ਅੱਜ ਪੰਦਰਾਂ ਕੁ ਦਿਨਾਂ ਬਾਅਦ ਡੈੱਡ ਬੋਡੀ ਨੂੰ ਪਿੰਡ ਲਿਆਂਦਾ ਗਿਆ। ਪੂਰੇ ਗੁਰਮਰਿਆਦਾ ਅਨੁਸਾਰ ਅੰਤਿਮ ਸੰਸਕਾਰ ਕੀਤਾ ਗਿਆ ਤੇ ਬਹੁਤ ਦੁਖਦਾਈ ਘਟਨਾ ਹੈ। ਪਰਿਵਾਰ ਨੂੰ ਇਹ ਸਹਿਣੀ ਬਹੁਤ ਔਖੀ ਆ ਤੇ ਕੁਦਰਤ ਦਾ ਭਾਣਾ ਆ, ਅਸੂਲ ਆ, ਜੋ ਆਇਆ ਉਹਨੇ ਜਾਣਾ ਹੀ ਜਾਣਾ ਜੀ। ਤੇ ਬਹੁਤ ਹੋਣਹਾਰ ਬੱਚਾ ਸੀਗਾ, ਬੜਾ ਬੀਬਾ ਪਰਿਵਾਰ ਹੈ ਸਾਰਾ, ਸਾਰੇ ਤਾਲਮੇਲ ਸਾਰੇ ਇਲਾਕੇ ਨਾਲ ਇਹਨਾਂ ਦਾ ਹੈਗਾ। ਕੋਈ ਵੀ ਕਿਸੇ ਨੇ ਇਦਾਂ ਦਾ ਨਹੀਂ ਵੀ ਜੇ ਕਿਸੇ ਨਾਲ ਬੋਲਚਾਲ ਨਹੀਂ ਹੈਗਾ, ਬੜਾ ਨਿੱਘਾ ਪਰਿਵਾਰ ਆ। ਇਹ ਤਾਇਆ ਜੀ ਸਾਬਕਾ ਸਰਪੰਚ ਆ ਪਿੰਡ ਦੇ ਸਰਦਾਰ ਸੁਖਦੇਵ ਸਿੰਘ ਹੋਣੀ, ਸਾਰਿਆਂ ਦਾ ਮੇਲ ਮਿਲਾਪ ਬਹੁਤ ਚੰਗੀ ਤਰ੍ਹਾਂ, ਪਰ ਬਹੁਤ ਦੁਖਦਾਈ ਘਟਨਾ ਵਾਪਰੀ ਹੈ।
ਇੱਕ ਜਿਹੜਾ ਸੰਸ-
ਜਗਦੀਸ਼ ਸਿੰਘ।
ਜਗਦੀਪ ਸਿੰਘ ਜੀ, ਅੱਜ ਕਦੋਂ ਪਹੁੰਚੀ ਬੋਡੀ ਔਰ ਅੱਜ ਕਿਸ ਤਰ੍ਹਾਂ ਦਾ ਲੜਕਾ ਸੀ ਗੁਰਭੇਜ?
ਇਹ ਸਵੇਰੇ ਕੋਈ ਕਰੀਬ ਸਾਢੇ ਕੁ ਚਾਰ ਵਜੇ ਨਾਲ ਬੋਡੀ ਜਿਹੜੀ ਹੈ ਮੁੰਡੇ ਦੀ ਘਰ ਪਹੁੰਚੀ ਹੈ।
ਹੂੰ
ਸੋ ਬਹੁਤ ਦੁੱਖ ਭਰੀ ਖਬਰ ਹੈ ਇਹ।
ਹੂੰ।
ਤੇ ਬਾਕੀ ਘਰ ਦੇ ਪਰਿਵਾਰ ਦੇ ਨਾਲ ਤੇ ਹੁਣ ਕੋਈ ਚਲੋ ਦੁੱਖ ਜਿੱਦਾਂ ਵੀ ਆ, ਸਾਰੇ ਆਏ ਆ, ਦੁਨੀਆ ਸਾਰੀ ਪਬਲਿਕ ਆਈ ਹੈ, ਪਰ ਇੱਕ ਇਹਦੇ ਵਿੱਚ ਪ੍ਰੋਬਲਮ ਛੋਟੀ ਜਿਹੀ ਆਈ ਹੈ ਕਿ ਜਿੱਦਾਂ ਹੁਣ ਇੱਕ ਪਾਣੀ ਦਾ ਨਿਕਾਸ ਹੈ ਪਿੰਡ ਬਰਨਾਲੇ ਦਾ, ਉਹ ਇਹਨਾਂ ਦੇ ਜੋ ਪੁਰਬ ਜਿੰਨਾ ਵੀ ਪਰਿਵਾਰ ਹੈ ਸਾਰੇ ਉਸ ਪਿੰਡ ਦੇ ਵਿੱਚ ਜਾਂਦੇ ਸੀਗੇ। ਹੁਣ ਪਾਣੀ ਦੀ ਦਿੱਕਤ ਆਉਣ ਕਾਰਨ ਇਹਨਾਂ ਨੂੰ ਪਿੰਡ ਸਿੰਘਪੁਰ ਦੇ ਵਿੱਚ ਲਿਆ ਕੇ ਮੁੰਡੇ ਨੂੰ ਦਾਗ ਦਿੱਤਾ ਗਿਆ। ਬਾਕੀ ਮੈਂ ਤੇ ਇਹਦੇ ਵਿੱਚ ਚਲੋ ਜੋ ਰੱਬ ਦਾ ਭਾਣਾ ਮੰਨਣਾ ਪੈਂਦਾ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.